ਜਾਵੋ ਨੀ ਜਾਵੋ ਸਈਓ ਸਰਦਾ ਨਾਲ ਜਾ ਕੇ ਕਹੀਓ ਜਾਵੋ ਨੀ ਜਾਵੋ ਸਈਓ ਸਰਦਾ ਨਾਲ ਜਾ ਕੇ ਕਹੀਓ ਦੇਵੋ ਸੰਦੇਸ਼ਾ ਦੇਵੋ ਸੰਦੇਸ਼ਾ ਨੀਲੇ ਦੇਸ਼ਾ ਅਸਵਾਰ ਨੂੰ ਨੀਲੇ ਦੇਸ਼ਾ ਅਸਵਾਰ ਨੂੰ ਜਾਵੋ ਨੀ ਜਾਵੋ ਸਈਓ ਸੰਤ ਸਪਾਹੀ ਬਣ ਕੇ ਜਿਸਨੇ ਖੇਡੀ ਖੇਡ ਨਿਆਰੀ ਮੈਂ ਅਜੇ ਤੀਕ ਵੀ ਚੁੱਕ ਚੁੱਕ ਸਜਦੇ ਕਰੇ ਸ੍ਰਿਸ਼ਟੀ ਸਾਰੀ ਸੋ ਸਵਾਰੀ ਪਰਮਪੁਰਖ ਗੁਰੂ ਰੂਪ ਖਾਲਸਾ ਪੰਥ ਦੇ ਸਿਰਜਣਹਾਰ ਨੂੰ ਨੀਲੇ ਦੇ ਨੀਲੇ ਦੇ ਸ਼ਾਇਸਵਾਰ ਨੂੰ ਜਾਵੋ ਨੀ ਜਾਵੋ ਸਈਓ ਧਰਮ ਹੇਤ ਪਰਵਾਰ ਵਾਰ ਜਿਸ ਰੱਬ ਦਾ ਕਰਜ ਚਕਾਇਆ ਸ਼ੁਕਰ ਮਨਾਇਆ ਸਭ ਕੁਝ ਦੇਸ਼ ਦੀ ਭੇਟਾ ਕਰਕੇ ਮਹਾਬਲੀ ਮੁਸਕਾਇਆ ਨਾਕ ਵਰਾਇਆ ਨਮਸਕਾਰ ਲੱਖ ਵਾਰ ਮੇਰੇ ਉਸ ਪੂਰਨ ਗੁਰ ਅਵਤਾਰ ਨੂੰ ਨੀਲੇ ਦੇ ਨੀਲੇ ਦੇ ਛਾਇਆ ਸਵਾਰ ਨੂੰ ਜਾਵੋ ਨੀ ਜਾਵੋ ਸਈਓ ਸੱਬੇ ਸੰਜੀਵਾਲ ਸਦਾਇਨ ਅੰਦਾਜ਼ ਸ ਦਿੱਤਾ ਨਾਰਾ ਬੜਾ ਪਿਆਰਾ ਮਾਣਯੋ ਦੇ ਉਪਦੇਸ਼ਾਂ ਨੂੰ ਅੱਜ ਭੁੱਲਿਆ ਆਲਮ ਸਾਰਾ ਫੇਰ ਦਿਵਾਰਾ ਜਗਤ ਜਲੰਦਾ ਯਾਦ ਕਰੇਂਦਾ ਦੁਸ਼ਟ ਦਮਨ ਦੇ ਤਾਰ ਨੂੰ ਨੀਲੇ ਦੇ ਨੀਲੇ ਦੇ ਸ਼ਾਇਸਵਾਰ ਨੂੰ ਜਾਵੋ ਨੀ ਜਾਵੋ